ਹਾਂਜੀ ਦੋਸਤੋ, ਇਸ ਵਕਤ ਪਿੰਡ ਦੁੱਗਰੀ ਦੀਆਂ ਮੜੀਆਂ ਦੇ ਵਿੱਚ ਜਨਾਬ Chamkila ਜੀ ਦੀ ਸਮਾਧ ਦੇ ਉੱਪਰ ਬੈਠੇ ਹਾਂ ਤੇ ਸਾਡੇ ਨਾਲ ਨੇ ਉਹਨਾਂ ਦੇ ਸਾਥੀ, ਉਹਨਾਂ ਦੇ ਸਟੇਜ ਸਕੱਤਰ ਮਣਕੂ ਜੀ, ਜਿਨ੍ਹਾਂ ਨੇ ਉਹਨਾਂ ਦੇ ਨਾਲ ਬਹੁਤ ਸਾਰਾ ਸਮਾਂ ਹੰਢਾਇਆ। ਆਜੋ ਆਪਾਂ ਅੱਜ ਮਣਕੂ ਜੀ ਤੋਂ ਉਹਨਾਂ ਦੇ ਉਸ ਸਮੇਂ ਦੀਆਂ ਗੱਲਾਂ ਪੁੱਛਦੇ ਹਾਂ। ਮਣਕੂ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ। ਅ, ਸਾਨੂੰ ਇਹ ਦੱਸੋ ਜੀ ਕਿ ਉਸ ਟਾਈਮ ਦੇ ਜਿਹੜਾ ਅ, ਅ, ਸਮਾਂ ਸੀ, ਉਸ ਟਾਈਮ ਉਹ ਕਿੱਦਾਂ ਦਾ ਸਮਾਂ ਸੀ ਕਿ ਜਦੋਂ ਮਤਲਬ ਕਿ ਚਮਕੀਲੇ ਜੀ ਦੀ ਪੂਰੀ ਚੜ੍ਹਾਈ ਸੀਗੀ, ਪੂਰਾ ਟੌਪ ਤੇ ਉਹਨਾਂ ਦਾ ਕੰਮ ਸੀਗਾ, ਉਸ ਸਮੇਂ ਬਾਰੇ ਸਾਨੂੰ ਦੱਸੋ ਜੀ ਪਲੀਜ਼।
ਬੜੀ ਖੁਸ਼ੀ ਦੀ ਗੱਲ ਆ ਤੁਸੀਂ ਆਏ ਹੋ ਇੱਥੇ ਚਮਕੀਲੇ ਦੀ ਉਹਨਾਂ ਦੀ ਸਮਾਧ 'ਤੇ। ਸੰਪੁਰ ਤੋਂ ਇੱਥੋਂ ਅਸੀਂ ਜਦ ਤੁਰੇ ਹਾਂ, ਤਕਰੀਬਨ ਕਲਾਕਾਰਾਂ ਦਾ ਟਾਈਮ ਜਿਹੜਾ ਮੰਗਣੇ ਮੁੰਗਣੇ ਦਾ ਹੁੰਦਾ, ਅਸੀਂ ਘੰਟਾ ਕੁ ਪਹਿਲਾਂ ਤੁਰਦੇ ਹੁੰਦੇ ਹਾਂ ਵੀ ਉੱਥੇ ਜਾ ਕੇ ਬਹਿਣਾ ਹੀ ਆ।
ਜੀ।
ਇੱਥੋਂ ਅਸੀਂ ਆਪਣੇ ਸਾਢੇ ਬਾਰਾਂ ਵਜੇ, ਬਾਰਾਂ ਕੁ ਵਜੇ ਅਸੀਂ ਤੁਰ ਪਏ ਹਾਂ ਅਤੇ ਉਦੋਂ patola ਫਿਲਮ ਲੱਗਣੀ।
ਠੀਕ ਹੈ ਜੀ।
patola ਫਿਲਮ ਦੀ ਚੜ੍ਹਾਈ ਬੜੀ ਸੀ, ਪਹਿਲੇ ਲਲਕਾਰੇ ਨਾਲ ਮੈਂ ਡਰ ਗਈ।
patola 'ਚ ਗਾਣਾ ਵੀ ਆਇਆ ਸੀ ਜੀ।
ਹਾਂ, ਦੇਖੋ ਜੀ, ਉਸ ਪਲੇਠਾ ਗੀਤ ਸੀ ਉਹਦਾ, ਉਸ ਗੀਤ ਨੇ, ਈ ਪੀ ਨੇ ਧੁੰਮਾਂ ਮਚਾਤੀਆਂ ਸੀ।
ਜੀ।
ਲਾਲਾ ਲਾਲਾ ਹੋ ਗਈ Chamkila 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 ਹੋ ਗਈ ਆ। ਅਤੇ ਉੱਥੇ ਅਸੀਂ ਮਹਿਸਮਪੁਰ ਚਲੇ ਗਏ ਹਾਂ, ਜਿੱਥੇ ਹੁਣ ਤੁਸੀਂ ਫਿਲਮ 'ਚ ਮੈਨੂੰ ਸੀਨ ਦਿਖਾਏ ਆ, ਹਾਲਾਂਕਿ ਮੈਂ ਪੂਰੀ ਫਿਲਮ ਨਹੀਂ ਦੇਖੀ, ਉਹ ਦੇਖੂੰਗਾ ਬਹਿ ਕੇ। ਉਹ ਸੀਨ ਬੜੇ ਦਰਦਨਾਕ ਸੀਨ ਸੀ, ਕਿਉਂ ਮੇਰਾ ਡੁਪਲੀਕੇਟ ਕੀਤਾ ਉਹਨਾਂ ਨੇ।
ਜੀ।
ਸਟੇਜ ਸੈਕਟਰੀ ਜਿਹੜਾ, ਉਹ ਕਹਿੰਦੇ ਵੀ ਅਸੀਂ ਉਮਰ ਦੇ ਹਿਸਾਬ ਨਾਲ, ਵੈਸੇ ਮੈਂ ਤਾਂ ਕਿਹਾ ਸੀਗਾ ਵੀ ਫਿਲਮ ਵਾਲੇ ਬੁੜੇ ਨੂੰ ਜਵਾਨ ਬਣਾ ਦਿੰਦੇ ਆ, ਜਵਾਨ ਨੂੰ ਬੁੜਾ ਵੀ ਬਣਾ ਦਿੰਦੇ ਆ, ਵੀ ਉਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ।
ਠੀਕ ਹੈ ਜੀ।
ਅਤੇ ਮੈਂ ਕਿਹਾ ਚਲੋ ਕੋਈ ਕੋਈ ਗੱਲ ਨਹੀਂ ਨਹੀਂ ਉਹ ਅਤੇ ਉਹਨਾਂ ਦੀ ਮਰਜ਼ੀ ਆ। ਉੱਥੇ ਅਸੀਂ ਚਲੇ ਗਏ ਹਾਂ, ਉਹ ਬੰਦੇ ਕਹਿੰਦੇ ਸਾਨੂੰ ਵੀ ਤੁਸੀਂ ਐਂ ਕਰੋ ਵੀ ਉਹ ਮੋਟਰ ਜਿਹੜੀ ਮੈਂ ਤੁਹਾਨੂੰ ਦਿਖਾਈ ਆ ਖੇਤਾਂ 'ਚ ਮੋਟਰ, ਵੀ ਉੱਥੇ ਬੈਠੋ ਰੋਟੀ ਖਾਓ।
ਹਾਂਜੀ।
ਰੋਟੀ ਪਿੰਡਾਂ ਜਿਵੇਂ ਆਪਾਂ ਰੁਮਾਲ ਰੋਟੀ ਹੁੰਦੀ ਆ, ਕੀ ਕਹਿੰਦੇ ਹੁੰਦੇ ਉਹਨੂੰ, ਰੁਮਾਲੀ ਰੋਟੀ,
ਰੁਮਾਲੀ।
ਹਾਂਜੀ।
ਅਤੇ ਉੱਥੇ ਮੰਡੇ ਵੀ ਕਹਿ ਦਿੰਦੇ ਆ ਉਹਨਾਂ ਪਿੰਡਾਂ 'ਚ, ਉਹ ਸੀਗੀਆਂ ਰੋਟੀਆਂ।
ਹਾਂਜੀ ਹਾਂਜੀ।
ਅਕਸਰ ਤਾਂ Chamkila ਆਪਦੀ ਰੋਟੀ ਘਰੋਂ ਲੈ ਕੇ ਜਾਂਦਾ ਸੀ।
ਠੀਕ ਹੈ ਜੀ।
ਕਲਾਕਾਰ ਹਰੇਕ ਹੀ ਲੈ ਕੇ, ਜੇ ਛੋਟੇ ਕਲਾਕਾਰ ਹੁੰਦੇ ਵਿਚਾਰੇ ਕਦੇ ਕਦੇ ਪ੍ਰੋਗਰਾਮ ਮਿਲਦਾ, ਉਹਨਾਂ ਨੇ ਢਾਬਿਆਂ ਢੂਬਿਆਂ 'ਤੇ ਖਾ ਲੈਂਦੇ ਸੀ। ਅਤੇ ਵੱਡੇ ਕਲਾਕਾਰ ਜਿਵੇਂ ਛਿੰਦਾ ਜੀ ਹੋਏ, ਮਾਣਕ ਹੋਇਆ, ਭਾਜੀ ਹੋਏ ਅਤੇ Chamkila ਹੋਇਆ, ਉਹਨਾਂ ਨੇ ਆਪਣੇ ਡੱਬਿਆਂ 'ਚ ਰੋਟੀ ਲੈ ਕੇ ਜਾਂਦੇ ਨੇ। ਉੱਦਣ ਫਿਰ ਇਹਨੇ ਕਿਹਾ ਵੀ ਚਲੋ ਅੱਜ ਇੱਥੇ ਵਿਆਹ ਦੀ ਵੀ ਆਪਾਂ ਮਾੜੀ ਮੋਟੀ ਦਾਲ ਦੂਲ ਲੈ ਲੈਂਦੇ ਹਾਂ। ਫਿਰ ਉਹਨਾਂ ਨੇ ਫਿਰ ਲਿਆ ਕੇ ਉਹਨਾਂ ਨੂੰ ਰੋਟੀ ਰਾਟੀ ਖਿਲਾਈ ਅਤੇ ਅਸੀਂ ਵੀ ਖਾ ਲਈ। ਸਾਨੂੰ ਵੀ ਚਾਅ ਚੜ੍ਹਿਆ ਹੋਇਆ ਸੀਗਾ ਵੀ ਚਲੋ, ਅਤੇ ਗਿੱਲ ਸੀਗਾ ਮੇਰੇ ਨਾਲ, ਸਾਰੇ ਮੁੰਡੇ ਜਾਣੀ ਹੱਸਦੇ ਖੇਡਦੇ ਸੀ।
ਜੀ।
ਕੋਠੇ ਤੋਂ ਅਸੀਂ ਛਾਲਾਂ ਮਾਰਨ ਲੱਗ ਗਏ, ਕਹਿੰਦੇ ਵੀ ਛਾਲਾਂ ਮਾਰੋ, ਜਿਹੜਾ ਛਾਲ ਮਾਰ ਦੂਗਾ ਵੀ ਅੱਜ ਦੀ ਪੇਮੈਂਟ ਲੈ ਕੇ ਜਾਊ।
ਅੱਛਾ ਜੀ।
ਅਤੇ ਉਹ ਸਾਡੇ 'ਚ ਹਾਸਾ ਮਜ਼ਾਕ ਮੁੰਡਿਆਂ 'ਚ ਹੁੰਦਾ। ਅਤੇ ਪੇਮੈਂਟ ਜਦੋਂ ਦੇਣ ਲੱਗੇ, ਮੁੰਡਾ ਕੈਨੇਡਾ ਤੋਂ ਸੀ, ਮੇਰਾ ਭਰਾ ਜੀਤਾ ਉੱਥੇ, ਜਿਹਨਾਂ ਕੋਲ ਛੇ ਸੱਤ ਮੋਟਰਾਂ ਨੇ, ਅੱਜ ਟੇਕ ਕੇਅਰ ਕਰ ਰਿਹਾ ਉਹ ਸਾਰੀ ਉਹ ਕੈਨੇਡਾ ਵਾਲਿਆਂ ਦੀ।
ਜੀ।
ਅਤੇ ਉਹ ਫਿਰ ਪੇਮੈਂਟ ਜਦ ਦਿੱਤੀ, ਉਦੋਂ ਪੇਮੈਂਟ ਸੀ ਉਹਦੀ ਅੱਠ ਹਜ਼ਾਰ
ਉਸ ਉਸ ਅਖਾੜੇ ਦੀ ਅੱਠ।
ਉਹ ਉਸ ਸਮੇਂ ਦੀ।
ਜੀ।
ਅਤੇ ਸਾਨੂੰ ਪੇਮੈਂਟ ਹੁੰਦੀ ਸੀ ਸੌ ਰੁਪਈਆ, ਹਰੇਕ ਕਲਾ ਬੰਦੇ ਦੀ ਮਿਊਜ਼ੀਸ਼ੀਅਨ ਦੀ ਸੌ ਰੁਪਈਆ ਹੁੰਦੀ ਸੀ।
ਜੀ।
ਅਤੇ ਅਸੀਂ ਸੌ ਨਾਲ ਵੀ ਬਹੁਤ ਖੁਸ਼ ਸੀਗੇ ਕਿਉਂਕਿ ਉਹਦੇ ਪੈਸੇ ਦੀ ਵੈਲਿਊ ਸੀ।
ਜੀ। ਜੀ।
ਉਦੋਂ ਫਿਰ ਪੇਮੈਂਟ 'ਤੇ ਗਿਣਨ ਲੱਗ ਗਿਆ ਆਪਣਾ ਗਿੱਲ। ਐਸੀ ਭੈੜੀ ਕਿਸਮਤ ਉਹਦੀ ਵੀ, ਪੈ ਕਿਸਮਤ ਤਾਂ ਭੈੜੀ ਸਾਰਿਆਂ ਦੀ ਹੋਈ ਆ, ਇਕੱਲੇ ਦੀ ਨਹੀਂ ਮੈਂ ਕਹਿੰਦਾ। ਉਹ ਅੱਗੇ ਅਕਸਰ ਮੇਰੇ ਨਾਲ ਜਾਂਦਾ ਹੁੰਦਾ ਸੀ ਸਟੇਜ 'ਤੇ।
ਅੱਛਾ, ਸਟੇਜ 'ਤੇ।
ਹਾਂ, ਕਿਉਂ ਸਾਡਾ ਸਟੇਜ ਸੈਕਟਰੀ ਦਾ ਕੰਮ ਹੁੰਦਾ ਵੀ ਪਹਿਲਾਂ ਸਟੇਜ ਦੇਖਣੀ ਆ, ਸਾਊਂਡ ਦੇਖਣੀ ਆ, ਕਲਾਕਾਰ ਨੂੰ ਕਮਰਾ ਲੈ ਕੇ ਦੇਣਾ ਵਧੀਆ ਜਿਹਾ, ਨਾ ਵੀ ਵਧੀਆ ਹੋਵੇ ਚਾਹੇ ਜਿੱਥੇ ਮਿਲ ਗਿਆ ਭਾਈ ਸਾਹਿਬ ਬਹਿ ਜਾਓ ਇੱਥੇ।
ਹਾਂਜੀ
ਅਤੇ ਐਂ ਜਾਣੀ ਸੱਤ ਅੱਠ ਸਾਮੀਆਂ ਉਹ ਸ਼ਰਤਾਂ ਜਿਹੀਆਂ ਹੁੰਦੀਆਂ ਵੀ ਉਹ ਪੂਰੀਆਂ ਕਲਾਕਾਰ ਨੂੰ ਕਰਨੀਆਂ ਪੈਂਦੀਆਂ। ਉਹ ਫਿਰ ਜਦ ਪੈਸੇ ਲੈ ਲਏ, ਗਿੱਲ ਗਿਣਨ ਲੱਗ ਗਿਆ ਅਤੇ ਅਕਸਰ ਜਾਂਦਾ ਮੇਰੇ ਨਾਲ ਹੀ ਹੁੰਦਾ ਸੀ। ਉੱਦਣ ਪੈਸੇ ਗਿਣਦਾ ਅਤੇ ਮੇਰੇ ਆਪ ਮੈਨੂੰ ਇੱਕ ਕੁਦਰਤ ਵੱਲੋਂ ਇੱਕ ਮੇਰੇ ਦਿਮਾਗ 'ਚ ਆਕਾਸ਼ਬਾਣੀ ਮੇਰੇ ਦਿਮਾਗ 'ਚ ਪਹਿਲਾਂ ਹੀ ਆ ਜਾਂਦੀ ਆ। ਅਤੇ ਅੱਗੇ ਮੇਰੇ ਘਰ ਵਾਲੀ ਕਹਿੰਦੀ ਹੁੰਦੀ ਸੀ, ਕਹਿੰਦੀ ਤੇਰੀ ਕਾਲੀ ਜ਼ਬਾਨ ਹੈ, ਕਿਤੇ ਐਵੇਂ ਨਾ ਕਿਸੇ ਨੂੰ ਕੁਛ ਕਹਿ ਦੀ।
ਹੂੰ।
ਅਤੇ ਉਹ ਮੇਰੇ ਦਿਮਾਗ 'ਚ ਆ ਗਿਆ। ਮੈਂ ਸੋਚਿਆ ਮਨਾ ਜਿਵੇਂ ਮੱਖਣੀ 'ਚੋਂ ਵਾਲ ਕੱਢੀ ਦਾ, ਮੈਂ ਕਿਹਾ ਚੱਲ ਤੂੰ ਸਟੇਜ 'ਤੇ ਚੱਲ। ਮੈਂ ਹੌਲੀ ਹੌਲੀ ਪੌੜੀਆਂ ਉਤਰਿਆ, ਉਹੀ ਜਿਹੜੀ ਮੋਟਰ ਤੁਸੀਂ ਦੇਖੀ ਆ, ਉਹ ਥੱਲੇ ਗੱਡੀ ਖੜ੍ਹੀ ਸੀ ਸਤਾਰਾਂ ਛਿਆਸੀ ਚਿੱਟੀ ਜਿਹੜੀ ਦਿਖਾਈ ਆ।
ਹਾਂਜੀ।
ਉਹ ਡਰਾਈਵਰ ਇੰਡੀਕੇਟਰ ਦੀਆਂ ਉਹ ਉਹ ਲਾਈਟਾਂ ਠੀਕ ਕਰਦਾ ਸੀ। ਉਹਨੂੰ ਮੈਂ ਕਿਹਾ, ਸਰਦਾਰ ਸੀ ਉਹ ਮੁੰਡਾ, ਨਵਾਂ ਹੀ ਲੱਗਿਆ ਸੀ, ਉਹ ਵੀ ਇੱਥੋਂ ਦੁੱਗਰੀ ਦਾ ਸੀ। ਅਤੇ ਉੱਥੋਂ ਫਿਰ ਮੈਂ ਹੌਲੀ ਹੌਲੀ ਕਣਕਾਂ ਦੇ ਵਿੱਚ ਦੀ ਡੰਡੀ ਡੰਡੀ ਕੰਧ ਦੇ ਨਾਲ ਦੀ ਉੱਪਰੋਂ Chamkila ਖੜ੍ਹਾ ਦੇਖ ਰਿਹਾ, ਕਹਿੰਦਾ ਯਾਰ ਮਾਣਕੂ ਆਪਣੇ ਨਾਲ ਹੀ ਚਲਿਆ ਜਾਂਦਾ, ਪੈਸੇ ਵੀ ਲੈ ਲਏ, ਸਾਰਾ ਕੁਛ ਹੋ ਗਿਆ। ਕਹਿੰਦਾ ਤੁਰੀ ਤੁਰੀ ਜਾਂਦਾ। ਹੁਣ ਮੇਰੇ 'ਚ ਇਹ ਇਹ ਨਹੀਂ, ਗਿੱਲ ਨੂੰ ਇਹ ਹੁੰਦਾ ਸੀਗਾ ਵੀ ਮੈਂ ਗੱਡੀ 'ਚ ਬਹਿ ਕੇ ਜਾਊਂਗਾ, ਗੱਡੀ 'ਚ ਉਤਰੂੰਗਾ।
ਜੀ।
ਅਤੇ ਉਹ ਸਾਡੇ ਦਿਲ 'ਚ ਹੈ ਨਹੀਂ, ਮੈਂ ਤਾਂ ਨੱਠ ਕੇ ਵੀ ਤੁਰ ਕੇ ਵੀ ਪਰੇ ਵੀ ਚਲਿਆ ਜਾਂਦਾ। ਉੱਥੇ ਜਾ ਕੇ ਹੁਣ ਜਿਵੇਂ ਮੁੰਡਾ ਹਿੰਦੀ 'ਚ ਬੋਲਦਾ, ਫਿਰ ਉਹ ਹਿੰਦੀ 'ਚ ਤਾਂ ਅਸੀਂ ਚਲੋ ਔਰਕੈਸਟਰੇ 'ਚ ਕਦੇ ਬੋਲਣਾ ਪੈਂਦਾ। ਉੱਥੇ ਫਿਰ ਉਹ ਬੋਲਦਾ, ਉਹਨਾਂ ਨੇ ਮੇਰਾ ਡੁਪਲੀਕੇਟ ਕੀਤਾ। ਉੱਥੋਂ ਫਿਰ ਮੈਂ ਜਾ ਕੇ hello hello sound system speaker ਦਾ ਮੂੰਹ ਇੱਧਰ ਨੂੰ ਕਰਾ, ਕਦੇ ਵਿਸਲ ਨਾ ਵੱਜੇ।
ਹਾਂਜੀ ਹਾਂ।
ਅਤੇ ਉੱਥੇ ਇੱਕ ਸਾਊਂਡ ਵਾਲਾ ਸੀ ਸਿਰਫ ਸਟੇਜ 'ਤੇ, ਉਹ ਵੀ ਪਿੱਛੇ ਬੈਠਾ ਸੀ ਜਾਂ ਥੱਲੇ ਖੜ੍ਹਾ ਸੀ।
ਤੇ
ਹੁਣ ਲੋਕ ਕਈ ਝੂਠ ਬੋਲਦੇ ਆ ਵੀ ਝੂਠ ਬੋਲਣ ਨਾਲ ਤੁਹਾਨੂੰ ਕੀ ਫਾਇਦਾ ਮਿਲਦਾ।
ਹਾਂਜੀ।
ਕੋਈ ਕਹਿੰਦਾ ਜੀ ਮੈਂ ਸਟੇਜ 'ਤੇ ਸੀ, ਕੋਈ ਕਹਿੰਦਾ ਜੀ ਮੈਨੂੰ ਦਸ ਹਜ਼ਾਰ ਰੁਪਈਆ ਫੜਾ ਤਾ, ਕੋਈ ਕਹਿੰਦਾ ਜੀ ਮੈਨੂੰ ਲੱਖ ਰੁਪਈਆ ਦੇ ਤਾ। ਮੈਂ ਤਾਂ ਕਹਿੰਦਾ ਕਿਸੇ ਨੂੰ ਇੰਨੇ ਪੈਸੇ ਦਿੱਤੇ ਨਹੀਂ, ਉਦੋਂ ਪੈਸਾ ਕਮਾਉਣਾ ਬਹੁਤ ਔਖਾ ਸੀ।
ਹਾਂਜੀ ਹਾਂਜੀ।
ਅਤੇ ਹਾਂ, ਜੇ ਸੌ ਰੁਪਈਆ ਪੇਮੈਂਟ ਆ, ਲੱਖ ਰੁਪਈਆ ਉਹਨੇ ਕਿੱਥੋਂ ਦੇਣਾ?
ਜੀ।
ਹਾਂ, ਇੱਥੇ ਇੱਕ ਬੰਦਾ ਗਿਆਨ ਆ, ਉਹ ਗਿਆ ਹੋਇਆ, ਉਹ ਨਲਕਿਆਂ ਦਾ ਕੰਮ ਕਰਦਾ ਸੀ, ਉਹਦੀ ਮਿੱਤਰਤਾ ਸੀ, ਉਹ ਸਾਈਕਲ 'ਤੇ ਬਿਠਾ ਕੇ ਲੈ ਕੇ ਜਾਂਦਾ ਹੁੰਦਾ ਸੀ। ਉਹਨੂੰ ਉਹਨੂੰ ਕਿਹਾ ਸੀ ਵੀ ਜੇ ਤੈਨੂੰ ਕਿੰਨੇ ਲੱਖ ਰੁਪਈਆ ਚਾਹੀਦਾ, ਹੈਲਪ ਲੈ ਲੈ, ਆਪਦਾ ਕੰਮ ਕਾਰ ਖੋਲ੍ਹ ਲੈ ਬੋਰਿੰਗ ਦਾ।
ਅੱਛਾ ਜੀ।
ਆਏਂ ਨਹੀਂ, ਮੈਚ ਵੀ ਕਰਦਾ ਸੀ, ਕੁੜੀਆਂ ਦੇ ਵਿਆਹ ਕਰਨੇ ਜਾਂ ਕਿਸੇ ਹੋਰ।
ਹਾਂਜੀ ਹਾਂਜੀ।
ਅਤੇ ਬਾਕੀ ਉੱਥੋਂ ਫਿਰ ਜਦ ਮੈਂ ਉਹਨਾਂ ਨੂੰ ਮੈਂ ਦੇਖ ਲਿਆ ਗੱਲੇ, ਉਹਨਾਂ ਮੈਨੂੰ ਸਾਹਮਣੇ ਦੀਂਹਦੇ ਸੀ ਕਣਕਾਂ 'ਚ। ਮੈਂ ਉਹਨਾਂ ਨੂੰ ਹੱਥ ਮਾਰਿਆ, ਗਿੱਲ ਆ ਜਾਓ ਯਾਰ, ਕੰਮ ਤਿਆਰ ਆ।
ਹੂੰ।
ਉਹ ਮੈਨੂੰ ਹੱਥ ਮਾਰਦੇ, ਕਹਿੰਦੇ ਆਉਂਦੇ ਆ। ਫਿਰ ਉਹ ਗੱਡੀ ਜਿਵੇਂ ਆ ਰਹੀ ਆ ਹੁਣ ਮੈਂ ਦੇਖੀ ਆ ਫਿਲਮ 'ਚ, ਉਹ ਮੈਨੂੰ ਦਿਸ ਪਈ।
ਹਾਂਜੀ।
ਉਹ ਗੱਡੀ ਫਿਰ ਐਂ ਖੜ੍ਹ ਗਈ ਆ ਕੇ, ਜਿਵੇਂ ਉਹ ਕੰਧ ਹੈ, ਇੰਨਾ ਕੁ ਫਰਕ ਸੀਗਾ।
ਜੀ।
ਇੱਥੇ ਮੈਂ ਹੈਲੋ ਹੈਲੋ ਕੀਤੀ, ਮੂਹਰੇ ਨਿਆਣੇ ਬੈਠੇ, ਕੁਰਸੀਆਂ ਲੱਗੀਆਂ, ਜੀਤਾ ਵੀ ਬੈਠਾ ਸੀ ਜਿਹੜਾ ਹੁਣ ਉੱਥੇ ਆ, ਉਹਨੇ ਰੂਬਰੂ ਮੈਨੂੰ ਵੀ ਦੇਖਿਆ, ਸਾਰਾ ਕੁਝ ਦੇਖਿਆ।
ਹੂੰ। ਜੀ।
ਅਤੇ ਉਹ ਜਦ ਮੈਂ ਕਿਹਾ ਵੀ Chamkila ਐਂਡ ਪਾਰਟੀ ਆ ਗਈ, ਤਾੜੀਆਂ ਲਾਓ।
ਹੂੰ।
ਅਤੇ ਬਾਹਲਾ ਕੰਮ ਤਾਂ ਜਦੋਂ ਉਦੋਂ ਅਸੀਂ ਬੋਲੀ ਦਾ, ਜਦ ਕਲਾਕਾਰ ਸਟੇਜ 'ਤੇ ਪੇਸ਼ ਕਰਨਾ, ਉਦੋਂ ਅਸੀਂ ਭੂਮਿਕਾ ਬੰਨੀ ਦੀ ਆ ਥੋੜ੍ਹਾ ਮੋਟਾ, ਆਪ ਆਪਦੇ ਕੋਲੋਂ ਨਹੀਂ ਮਸਾਲਾ ਲਾਈਦਾ, ਅਸਲੀ ਮਸਾਲਾ ਉਹਨੂੰ ਲਾਈਦਾ ਜਿਹਨੂੰ ਜਿਹੜਾ ਐਚ ਐਮ ਬੀ 'ਚ ਗਿਆ ਨਹੀਂ ਕਦੇ, ਉਹਨੂੰ ਐਚ ਐਮ ਬੀ 'ਚ ਵੀ ਵੜ ਦਈਦਾ ਸੀ।
ਜੀ। ਹਾਂਜੀ। ਹਾਂਜੀ।
ਅਤੇ ਉਹ ਤਾਂ ਸਾਰਾ ਮਸਾਲਾ ਉਹਦੇ ਕੁਦਰਤ ਵੱਲੋਂ ਸੀਗਾ, ਉਹਦਾ ਨਾਂ ਹੀ ਲੈ ਦਿੰਦੇ ਸੀ ਤਾਂ ਵੀ ਸਾਰਾ ਤਾੜੀਆਂ ਵੱਜ ਜਾਂਦੀਆਂ ਸੀ।
ਹਾਂਜੀ।
ਜਿਵੇਂ ਮੇਹਰ ਮਿੱਤਲ ਦੇ ਨਾਂ ਨਾਲ ਹੀ ਲੋਕ ਹੱਸ ਪੈਂਦੇ ਸੀ ਸਕਰੀਨ 'ਤੇ।
ਹਾਂਜੀ। ਹਾਂਜੀ ਹਾਂ।
ਉਹ ਜਦ ਮੈਂ ਤਾੜੀਆਂ ਕਿਹਾ, ਤਾੜੀਆਂ ਇਹ ਹਿਸਾਬ ਲਾ ਲਓ ਤੁਸੀਂ ਵਿਆਹ 'ਚ ਜਿਵੇਂ ਆਪਾਂ ਲੜੀਆਂ ਨੂੰ ਅੱਗ ਲਾਈ ਦੀ ਆ, ਤਿੰਨ ਸੇਮ ਗੰਨਾਂ ਸੀਗੀਆਂ, ਉਹ ਤਿੰਨੇ ਚੱਲਣ ਲੱਗ ਗਏ।
ਹਾਂਜੀ। ਅੱਛਾ ਜੀ।
ਤਿੰਨੇ ਜੇ ਪਟਾਕੇ ਚੱਲਣ ਲੱਗੇ ਤੜਾ ਤੜ ਤੜਾ ਤੜ। ਮੈਂ ਕਿਹਾ ਵੀ ਵਿਆਹ 'ਚ ਪਟਾਕੇ ਚਲਾਉਂਦੇ ਆ। ਅਤੇ ਮੈਂ ਐਂ ਨਿਗਾਹ ਜਿਹੀ ਮਾਰੀ, ਐਂ ਸਿਰ ਐਂ ਮੂੰਹ ਜਿਹਾ ਘੁਮਾ ਕੇ ਜਦ ਮੈਂ ਦੇਖਿਆ ਗਿੱਲ ਧਰਤੀ ਦੇ ਨਾਲ ਥੱਲੇ ਲੱਗ ਗਿਆ, ਉਹਦਾ ਸਿਰ ਧਰਤੀ ਦੇ ਨਾਲ ਹੀ ਲੱਗ ਗਿਆ ਖੜ੍ਹੇ ਖੜ੍ਹੇ ਦਾ।
ਅੱਛਾ ਜੀ।
ਫਿਰ ਮੈਂ ਛਾਲ ਮਾਰੀ, ਮੈਂ ਕਿਹਾ ਲੈ ਵੀ ਆਹ ਜਿਹੜਾ ਕੰਮ ਨਹੀਂ ਹੋਣਾ ਸੀ ਉਹ ਹੋ ਗਿਆ। ਮੈਂ ਛਾਲ ਮਾਰੀ ਮੂਹਰੇ, ਮੈਂ ਵੀ ਪਬਲਿਕ 'ਚ ਫਸ ਗਿਆ, ਬੰਦੇ ਵਿੱਚ ਨਿਆਣੇ ਫਸ ਗਏ, ਮੈਂ ਕੋਈ ਥੱਲੇ ਆ ਗਿਆ ਮੇਰੇ, ਮੈਂ ਡਰਾਂ ਕਿ ਇਹਦੀ ਲੱਤ ਬਾਂਹ ਨਾ ਟੁੱਟ ਜਾਵੇ। ਮੈਂ ਫਿਰ ਲੋਟ ਪੋਟਣੀ ਲਾਈ, ਲੋਟ ਪਾਣੀ ਲਾ ਕੇ ਪਰੇ ਨਿਕਲ ਗਿਆ। ਤੇਲ ਡੁੱਲਿਆ ਪਿਆ ਹਲਵਾਈਆਂ ਦਾ, ਹਲਵਾਈ ਭੱਜ ਗਏ। ਜਿੱਧਰ ਨੂੰ ਰਾਹ ਮਿਲਿਆ, ਜੇ ਇੱਧਰ ਨੂੰ ਮੂੰਹ ਆ ਲੋਕ ਇੱਧਰ ਨੂੰ, ਜੇ ਇੱਧਰ ਨੂੰ ਮੂੰਹ ਆ ਕਿਸੇ ਫਿਲੌਰ ਵੱਲ ਨੂੰ, ਕਿਸੇ ਮੈਸਮਪੁਰ ਨੂੰ, ਕੋਈ ਇੱਧਰ ਨੂੰ, ਜਿੱਧਰ ਜਿੱਧਰ ਜਗ੍ਹਾ ਮਿਲੀ ਸਾਈਕਲ ਸੂਕਲ ਸਕੂਟਰ ਕੋਈ ਸਾਰਾ ਛੱਡ ਕੇ ਭੱਜ ਗਏ।
ਜੀ। ਅੱਛਾ ਜੀ।
ਉਹ ਮੈਂ ਅੰਦਰ ਨੱਠ ਕੇ ਜਾ ਕੇ ਜਦ ਅੰਦਰ ਵੜਿਆ, ਅੰਦਰ ਫਿਰ ਮੈਨੂੰ ਬੁੜੀਆਂ ਨੇ ਲੁਕੋ ਲਿਆ।
ਅੱਛਾ ਜੀ।
ਇੱਕ ਜਗ੍ਹਾ ਸੀ ਇੰਨੀ ਕੁ ਪੇਟੀ ਸੀਗੀ, ਉੱਥੇ ਮੈਨੂੰ ਉੱਪਰ ਕੱਪੜੇ ਜਿਹੇ ਦੇ ਤੇ ਅਤੇ ਕਹਿੰਦੇ ਕਾਕਾ ਇੱਥੇ ਬਹਿ ਜਾ। ਉਹ ਮੈਂ ਕਿਹਾ ਪਾਣੀ ਦਿਓ ਮੈਨੂੰ, ਮੈਂ ਪਾਣੀ ਪੂਣੀ ਪੀਤਾ। ਫਿਰ ਉਹਨਾਂ ਨੇ ਮੋਰੀ ਦੇ ਵਿੱਚ ਦੀ ਝਾਕਿਆ, ਉਹ ਬੰਦੇ ਭੰਗੜਾ ਪਾ ਰਹੇ ਸੀ
ਉੱਥੇ ਉਹਦੇ ਉੱਤੇ ਉੱਥੇ ਖੜ੍ਹੇ ਜੀ।
ਉਹ ਖੜ੍ਹੇ।
ਹੂੰ।
ਜਦ ਉਹਨਾਂ ਨੇ ਮਾਰਤਾ ਸਾਰਿਆਂ ਨੂੰ, ਦੇਬੂ ਨੂੰ ਮਾਰਤਾ, ਗਿੱਲ ਨੂੰ ਵੀ ਮਾਰਤਾ। ਇੱਕ ਲਾਲ ਦੇ ਗੋਲੀ ਲੱਗੀ ਸੀ, ਉਹ ਕਣਕਾਂ 'ਚ ਭੱਜ ਗਿਆ। ਇੱਕ ਨਿਹਾਲਾ ਸੀ, ਉਹ ਬਚ ਗਿਆ, ਉਹ ਉਹ ਜਵਾਕਾਂ 'ਚ ਰੁ- ਬਚ ਗਿਆ। ਅਤੇ ਉਹ ਮੋਰੀ 'ਚ ਜਦ ਦੇਖਦੇ ਸੀ, ਉਹ ਕਹਿੰਦੇ ਭਾਈ, ਮੈਨੂੰ ਬੁੜੀਆਂ ਦੱਸੀ ਜਾਂਦੀਆਂ ਸੀ, ਮੈਂ ਤਾਂ ਦੇਖਿਆ ਨਹੀਂ ਮੌਕੇ ਵੀ ਕੌਣ ਸੀ ਕੌਣ। ਬੁੜੀਆਂ ਕਹਿੰਦੀਆਂ ਭਾਈ ਭੰਗੜਾ ਪਾਉਂਦੇ ਆ ਬੰਦੇ। ਮੈਂ ਕਿਹਾ ਵੀ ਮੈਂ ਤਾਂ ਦੇਖਣਾ ਨਹੀਂ ਹੈ, ਤੁਸੀਂ ਦੇਖੀ ਚੱਲੋ। ਫਿਰ ਉਹਨਾਂ ਨੇ ਭੰਗੜਾ ਪਾ ਕੇ ਗਾਲਾਂ ਗੂਲਾਂ ਵੀ ਕੱਢਦੇ ਕੱਢਦੇ ਸੀ ਅਤੇ ਉਹ ਕਹਿੰਦੇ ਚਮਕਾਇਆ ਪਿਆ Chamkila ਤੁਹਾਡਾ, ਜਾ ਕੇ ਦੇਖ ਲਓ। ਉਹ ਮਹਾਰਾਜ ਸਵਾਰੀ ਛੱਡਣ ਗਏ ਸੀ ਅਤੇ ਉਹ ਪਹਿਲਾਂ ਪਾਠ ਰਖਾਉਂਦੇ ਹੁੰਦੇ ਸੀ ਨਾ ਮੰਗਲੇ ਤੋਂ।
ਹਾਂਜੀ ਹਾਂਜੀ।
ਅਤੇ ਉੱਥੇ ਫਿਰ ਜਦ ਅੰਦਰ ਮੈਂ ਬੈਠਾ, ਉਹ ਫਿਰ ਚਿੱਠੀ ਲਿਖ ਕੇ ਚਲੇ ਗਏ। ਫਿਰ ਉਹ ਡਰਾਈਵਰ ਨੂੰ ਉਹ ਕਹਿੰਦੇ, ਸਰਦਾਰ ਡਰਾਈਵਰ ਸੀ, ਕਹਿੰਦੇ ਚਾਬੀ ਲਿਆ, ਇਹਦਾ ਰਿਵਾਲਵਰ ਲਿਆ। ਉਹ ਕਹਿੰਦਾ ਜੀ ਰਿਵਾਲਵਰ ਹੈ ਨਹੀਂ। ਹੁਣ ਕਲਾਕਾਰ ਕਿੱਥੇ ਇਹੋ ਜਿਹੀਆਂ ਚੀਜ਼ਾਂ ਰੱਖਦਾ? ਵਿੱਚ ਤਕੜੇ ਕਲਾਕਾਰ ਸੀ ਜਿਹੜੇ ਰੱਖਣ ਲੱਗ ਗਏ ਸੀਗੇ। ਅਤੇ ਬਾਕੀ ਉਹ ਕਹਿੰਦੇ ਜੀ ਆਹ ਚਾਬੀ ਵੀ ਲੈ ਲਓ ਅਤੇ ਰਿਵਾਲਵਰ ਹੈ ਨਹੀਂ। ਉਹ ਕਹਿੰਦੇ ਫਿਰ ਐਂ ਕਰ, ਦੁੜਕੀ ਲਾ, ਭੱਜ ਜਾ।
ਹੂੰ।
ਹੁਣ ਜਾਂ ਤਾਂ ਉਹਨੂੰ ਸਰਦਾਰ ਕਰਕੇ ਉਹਨਾਂ ਨੇ ਰਹਿਮ ਆ ਗਿਆ ਅਤੇ ਜਾਂ ਉਹਨਾਂ ਨੇ ਕਿਹਾ ਵੀ ਹੁਣ ਇਕੱਲੇ ਨੂੰ ਇਹਨੂੰ ਕੀ ਕਹਿਣਾ।
ਜੀ।
ਉਹ ਫਿਰ ਮੋਟਰ 'ਤੇ ਚਲਿਆ ਗਿਆ, ਜਾ ਕੇ ਉੱਥੇ ਜਾ ਕੇ ਰੋਣ ਲੱਗ ਗਿਆ। ਉਹਨੇ ਕਿਹਾ ਵੀ ਸਾਰੇ ਮਰ ਗਏ, ਮਣਕੂ ਵੀ ਗਿਆ, ਸਾਰੇ ਗਏ। ਅਤੇ ਫਿਰ ਜਦ ਪੁਲਿਸ ਆਈ, ਫਿਰ ਪੁਲਿਸ ਆਈ ਅਤੇ ਮੈਂ ਬਾਹਰ ਨਿਕਲਿਆ।
ਅੱਛਾ ਜੀ।
ਪੁਲਿਸ ਆਈ, ਪੁਲਿਸ ਮੈਨੂੰ ਪੁੱਛਣ ਲੱਗ ਗਈ ਕੀ ਹੋਇਆ, ਵੀ ਮੈਂ ਤਾਂ ਆਈ ਆ ਜੋ ਕੁਛ ਹੋਇਆ ਤੁਹਾਡੇ ਸਾਹਮਣੇ ਪਿਆ। ਉਦੋਂ ਦਿਮਾਗ ਸੁੰਨ ਹੋ ਜਾਂਦਾ ਬੰਦੇ ਦਾ।
ਹਾਂਜੀ।
ਅਤੇ ਫਿਰ ਚਮਕੀਲੇ ਕੋਲ ਮੈਂ ਗਿਆ, ਦੇਖਿਆ ਚਿੱਠੀ, ਚਿੱਠੀ ਪੜ੍ਹੀ, ਸਾਰਾ ਕੁਛ ਪੜ੍ਹ ਕੇ ਫਿਰ ਮੈਂ ਉਹਨਾਂ ਨੂੰ ਦੇਤੀ, ਮੈਂ ਰੱਖ ਲਓ। ਅਤੇ ਐਂ ਪਾਥੀਆਂ ਜਿਹੜਾ ਸੀ ਹੁਣ ਦਲਜੀਤ ਨੇ ਸੀਨ ਦਿਖਾਇਆ, ਉਹ ਸੇਮ ਰੂਪ ਉੱਦਾਂ ਹੀ ਆ, ਉਹੀ ਕੱਪੜੇ ਪਾਏ ਹੋਏ ਉਹਦੇ।
ਅੱਛਾ ਜੀ।
amarjot ਮੁੱਧੀ ਪਈ ਸੀ, ਮਿੱਟੀ ਨਾਲ ਉਹਦਾ ਸਿਰ ਲਿਬੜਿਆ ਹੋਇਆ ਅਤੇ ਇੱਥੇ ਪਰਸ ਸੀ ਜੋ ਉਹਦਾ ਥੱਲੇ ਸੀਗਾ, ਜੋ ਪੇਮੈਂਟ ਲਈ ਸੀ ਅਸੀਂ ਪੈਸੇ ਪੂਸੇ।
ਜੀ।
ਅਤੇ ਦੇਬੂ ਪਰੇ ਖਾਲ 'ਚ ਡਿੱਗਿਆ ਪਿਆ, ਮੈਂ ਸਿੰਪਲ ਗਏ ਤੁਹਾਨੂੰ ਦਿਖਾਵਾਂਗੇ। ਉਹਨਾਂ ਨੇ ਠੇਡਾ ਮਾਰ ਕੇ ਉਹਨਾਂ ਨੂੰ ਸਿੱਟ ਲਿਆ ਸੀ। ਉਹ ਫਿਰ ਡਿੱਗਦਾ ਡਿੱਗਦਾ ਤੜਫਦਾ ਸੀ ਉਹ, ਉਹਨਾਂ ਨੂੰ ਲੋਕਾਂ ਨੇ ਪਾਣੀ ਪਿਲਾਇਆ ਅਤੇ ਜਦ ਉਹ ਚਲੇ ਗਏ ਸੀ, ਉਹ ਫਿਰ ਮਰ ਗਿਆ ਪਾਣੀ ਉੱਥੇ। ਅਤੇ ਦੂਜਾ ਚਲਿਆ ਗਿਆ ਉੱਧਰ ਨੂੰ ਆਪਣਾ ਕਣਕਾਂ 'ਚ, ਉਹਨੇ ਫਿਲੌਰ ਜਾ ਕੇ ਦੱਸਿਆ ਸੀ ਪੁਲਿਸ ਨੂੰ ਵੀ ਉੱਥੇ Chamkila ਮਾਰਤਾ। ਫਿਰ ਘੰਟੇ ਬਾਅਦ ਪੁਲਿਸ ਆਈ ਹੈ, ਮੈਂ ਬਾਹਰ ਆ ਗਿਆ। ਅਤੇ ਬਾਹਰ ਆ ਕੇ ਫਿਰ ਅਸੀਂ ਲਾਸ਼ਾਂ ਚੱਕੀਆਂ ਅਤੇ ਬੰਦੇ ਹੁੰਦੇ ਉਹਨਾਂ ਕੋਲ, ਪੁਲਿਸ ਵਾਲਿਆਂ ਕੋਲ, ਟਰਾਲੀ ਦੇ ਵਿੱਚ ਲਾਸ਼ਾਂ ਚਾਰ ਪਾਈਆਂ ਸੀ, ਦੇਬੂ ਦੀ, amarjot ਅਤੇ Chamkila ਅਤੇ ਗਿੱਲ ਦੀ। ਗਿੱਲ ਮਰ ਗਿਆ ਤੇਰੇ ਪਿਆਰ 'ਤੇ, ਮੈਂ ਉਹਦਾ ਗਾਣਾ ਸੁਣਿਆ ਜਦ ਮੂੰਹ 'ਚ ਬੁਰਕੀਆਂ ਪਾਉਂਦੀ।
ਹੂੰ, ਗਿੱਲ, ਹਾਂਜੀ ਹਾਂ।
ਉਹ ਮੈਂ ਗਿੱਲ ਨੂੰ ਕਿਹਾ ਸੀ, ਮੈਂ ਕਿਹਾ ਜਿੰਦਾ ਯਾਰ ਤੇਰੇ ਪਿੰਡ ਜਾਣਾ ਕਿਸੇ ਦਿਨ। ਨਹੀਂ ਕਹਿੰਦਾ ਮਣਕੂ, ਮੈਂ ਪਿੰਡ ਜਾ ਕੇ ਇਹ ਕਹਿ ਕੇ ਆਇਆ ਵੀ ਜਿੱਦਣ ਆਇਆ ਮਰਿਆ ਹੋਇਆ ਆਊਂਗਾ।
ਅੱਛਾ ਜੀ।
ਹਾਂ, ਉਹ ਕਿਤੇ ਲੜ ਕੇ ਆਇਆ ਸੀ ਜ਼ਮੀਨ ਜਮੂਨ ਦਾ ਉਹਦਾ ਕੋਈ ਹੋਣਾ ਜ਼ਿਮੀਂਦਾਰਾਂ 'ਚ ਚੱਲ ਪੈਂਦਾ।
ਜੀ।
ਅਤੇ ਉਹ ਮੈਂ ਕਿਹਾ ਯਾਰ ਇਹ ਵਿਆਹ ਕਰਾਉਣਾ, ਕਹਿੰਦਾ ਆਪਾਂ ਹੁਣ ਆਲਮਗੀਰ ਜਾ ਕੇ ਤੇਰੀ ਭਰਜਾਈ ਨਾਲ, ਕਹਿੰਦਾ ਬੱਬਲ ਕੁੜੀ ਸੀ, ਉਹਦੇ 'ਤੇ ਹੀ ਗਾਣਾ ਲਿਖਿਆ ਸੀ। ਅਤੇ ਉੱਥੋਂ ਜੀ ਆ ਕੇ ਐਂਡ I ਆ, ਆਪਾਂ ਲੰਬੀ ਗੱਲ ਨਾ ਕਰੀਏ, ਪੋਸਟਮਾਰਟਮ ਹੋ ਗਿਆ। ਫਿਰ ਉਹਨਾਂ ਨੇ ਬਾਪੂ ਨੂੰ ਮੈਂ ਇੱਥੋਂ ਲਿਆ ਬਾਜਰਾ ਜਗ੍ਹਾ ਉੱਥੇ ਕੋਈ, ਉੱਥੇ ਸਾਈਨ ਸੂਨ ਕਰਾਉਣੇ ਪੈਂਦੇ ਆ।
ਜੀ। ਹੂੰ।
ਉੱਥੇ ਫਿਰ ਮੈਂ ਸਾਈਨ ਕਰਾ ਕੇ ਉਹਦੀਆਂ ਡੈੱਡ ਬੋਡੀਆਂ ਇੱਥੇ ਜਮਾਲਪੁਰ ਲੈ ਕੇ ਆਏ। ਜਮਾਲਪੁਰ ਤੋਂ ਅਸੀਂ ਦੂਜੇ ਦਿਨ ਆਹ ਜਗ੍ਹਾ 'ਤੇ ਜਿੱਥੇ ਤੁਸੀਂ ਇੱਥੇ ਬੈਠੇ ਹੋ, ਅੱਠ ਮਾਰਚ ਨੂੰ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ, ਖੜ੍ਹਨ ਨੂੰ ਜਗ੍ਹਾ ਨਹੀਂ ਮਿਲਦੀ, ਮੀਡੀਏ ਦੇ ਮੀਡੀਏ ਚੜ੍ਹਿਆ ਹੁੰਦਾ, ਲੰਗਰ ਤੁਰ ਚੱਲਦਾ, ਹਰੇਕ ਚੀਜ਼ ਦੀ ਕੋਈ ਘਾਟ ਨਹੀਂ, ਦੁੱਧ ਦਾ ਲੰਗਰ, ਸਮੋਸੇ, ਪਤਾ ਨਹੀਂ ਜਲੇਬੀਆਂ, ਪਕੌੜੇ, ਬਹੁਤ ਬਹੁਤ।
ਹੂੰ।
ਐਮ ਐਲ ਏ ਸਾਡੇ ਕੁਲਵੰਤ ਸਿੰਘ ਸਿੱਧੂ ਵੀ ਇੱਥੇ ਹੀ ਆਏ ਸੀ। ਅਤੇ ਜਾਣੀ ਦੁਨੀਆ ਭਰ ਦੀ ਕੈਨੇਡਾ ਅਮਰੀਕਾ 'ਚ ਤੁਸੀਂ ਬਲੀਵ ਕਰੋ, ਮੈਂ ਅਠਾਰਾਂ ਸਾਲ ਕੈਨੇਡਾ ਲਾ ਕੇ ਆਇਆ।
ਅੱਛਾ
ਆ ਹੁਣੇ ਮੈਨੂੰ ਪੰਜ ਸਾਲ ਹੋਏ ਆਏ ਨੂੰ।
ਅੱਜ ਅਸੀਂ ਪੜ੍ਹਿਆ ਵੀ ਹੈ, ਸੁਣਿਆ ਵੀ ਹੈ ਕਿ ਨਾ ਚਮਕੀਲੇ ਦਾ ਵਰਲਡ ਰਿਕਾਰਡ ਹੈ ਅਤੇ ਮੇਰੇ ਹਿਸਾਬ ਨਾਲ ਹੁਣ ਤਾਂ ਉਹ ਟੁੱਟਣਾ ਵੀ ਨਹੀਂ ਕਿ ਚਾਰ ਸਾਢੇ ਚਾਰ ਸੌ ਅਖਾੜਾ ਇੱਕ ਸਾਲ ਦਾ ਜਿਹੜਾ ਚਮਕੀਲੇ ਨੇ ਚਾਰ ਸੌ ਛੱਤੀ ਖਣੀ ਬੱਤੀ ਅਖਾੜੇ ਇੱਕ ਸਾਲ ਦੇ ਚਮਕੀਲੇ ਨੇ ਮਤਲਬ ਆਪਣੇ ਲਾਸਟ ਸਮੇਂ ਦੌਰ ਦੇ ਵਿੱਚ ਲਾਏ ਨੇ। ਉਹ ਤੁਹਾਨੂੰ ਤਾਂ ਬਾਖੂਬੀ ਪਤਾ ਹੋਊਗਾ, ਉਹਦੇ ਬਾਰੇ ਦੱਸੋ ਵੀ ਕਿੰਨੇ ਅਖਾੜੇ ਰਹਿੰਦੇ ਸੀਗੇ ਤੁਹਾਡੇ?
ਉਹ ਦੇਖੋ ਜੀ, ਖਾੜਿਆਂ ਖੂੜਿਆਂ ਦਾ ਤਾਂ ਸਾਨੂੰ ਆਪਣੇ ਆਪ ਨਹੀਂ ਸੀ ਪਤਾ ਹੁੰਦਾ ਉਦੋਂ।
ਠੀਕ ਹੈ ਜੀ।
ਅਸੀਂ ਪਿੰਡਾਂ ਦੇ ਨਾਂ ਭੁੱਲ ਜਾਂਦੇ ਸੀ ਵੀ ਕੱਲ੍ਹ ਕਿੱਥੇ ਲਾ ਕੇ ਆਏ ਹਾਂ, ਪਰਸੋਂ ਕਿੱਥੇ ਲਾਇਆ।
ਹੂੰ। ਠੀਕ ਹੈ।
ਇਹ ਖਾੜਿਆਂ ਦੇ ਤਾਂ ਜਿਹੜੀ ਡਾਇਰੀ ਲੱਗੀ ਹੁੰਦੀ ਹੈ ਨਾ ਕਲਰਕਾਂ ਨੂੰ, ਉਹਨਾਂ ਤੋਂ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਲੱਗ ਗਏ ਆ।
ਹੂੰ।
ਵੈਸੇ ਇਹ ਹੈ ਵੀ ਬਿਜੀ ਤੇ ਬਿਜੀ ਰਹਿੰਦੇ ਸੀ ਅਸੀਂ ਤਾਂ, ਵੀ ਰੋਜ਼ ਪ੍ਰੋਗਰਾਮ ਸੀ ਨਹੀਂ ਹੁੰਦਾ ਸੀ।
ਤੁਹਾਡਾ ਦਿਨ ਵਿਹਲਾ ਨਹੀਂ ਸੀ ਕੋਈ ਦਿਨ ਦੇ ਦੋ ਦੋ ਵੀ?
ਕਈ ਵਾਰੀ ਰੱਖ ਲੈਂਦਾ ਸੀ ਉਹ।
ਅੱਛਾ ਜੀ।
ਆ ਮਰਨ ਤੋਂ ਪਹਿਲਾਂ ਇੱਕ ਦਿਨ ਇੱਥੇ ਕਈ ਬੰਦੇ ਝੂਠ ਵੀ ਬੋਲਦੇ ਆ, ਸਾਡੇ ਕੋਲ ਆਇਆ ਜੀ ਢਿਮਕਾ ਆਇਆ। ਵੀ ਉੱਦਣ ਉਹਨੇ ਲੈਂਟਰ ਪਾਉਣਾ ਸੀ ਆਪਦੀ ਕੋਠੀ ਦਾ ਇੱਕ ਦਿਨ ਪਹਿਲਾਂ।
ਅੱਛਾ ਜੀ। ਕਿੱਥੇ ਉਹ ਜਮਾਲਪੁਰ?
ਹਾਂ, ਉਹ ਕਹਿੰਦਾ ਵੀ ਆਪਾਂ ਅੱਜ ਪ੍ਰੋਗਰਾਮ ਹੀ, ਕਲਰਕ ਨੂੰ ਕਹਿੰਦਾ ਬੁੱਕ ਨਾ ਕਰੀਂ, ਅੱਜ ਸਾਰੀ ਦਿਹਾੜੀ ਵਿਹਲਾ ਰੱਖਣਾ। ਆਪ ਕਹਿ ਕੇ ਵਿਹਲਾ ਰਹਿੰਦਾ ਸੀ ਉਹ। ਲੋਕ ਤਾਂ ਉਹਨੂੰ ਪੁੱਛ ਕੇ ਵਿਆਹ ਰੱਖਦੇ ਸੀ ਵੀ ਵਿਆਹ ਮੁੰਡਾ ਕਹਿੰਦਾ ਸੀ ਮੈਂ ਉਦੋਂ ਕਰਾਉਣਾ ਜਦ ਉਹਦੀ ਡੇਟ ਵਿਹਲੀ ਵਿਹਲੀ ਹੁੰਦੀ ਨਹੀਂ ਸੀ।
ਹਾਂਜੀ।
ਇੱਥੇ ਸਾਡੇ ਗੁਰਮੇਲ ਸਿੰਘ ਆ, ਖੰਨੇ ਲੱਗੇ ਹੋਏ ਨੇ ਡਿਪਟੀ, ਉਹਨਾਂ ਦਾ ਵਿਆਹ ਸੀਗਾ ਉਦੋਂ ਹਰਿੰਦਰ ਸਿੰਘ ਚਾਹਲ ਸਾਡੇ ਐਸ ਐਸ ਪੀ ਸੀਗੇ ਜਾਂ ਐਸ ਪੀ ਸੀਗੇ, ਉਹ ਫਿਰ ਆਪ ਆਏ ਸੀ ਬੁੱਕ ਕਰਨ। ਉਹ ਕਹਿੰਦੇ ਵੀ ਚਮਕੀਲੇ ਆ ਬੁੱਕ, ਕਹਿੰਦੇ ਜੀ ਹੈ ਨਹੀਂ ਗਾ, ਬੁੱਕ ਨਹੀਂ ਹੈ, ਮੈਂ ਤਾਂ ਇਹ ਸਾਡੀ ਡੇਟ ਬੁੱਕ ਆ। ਹੁਣ ਪੁਲਿਸ ਵਾਲਿਆਂ ਨੂੰ ਕਿਹੜਾ ਨਾ ਕਰੇ।
ਹਾਂਜੀ।
ਉਹ ਜਿਵੇਂ Chamkila ਕਹਿੰਦਾ ਹੁੰਦਾ ਢਾਈ ਕਿੱਲੋ ਦੀ ਗਾਲ ਹੁੰਦੀ ਉਹਨਾਂ ਦੀ, ਆਪ ਗੱਲ ਕਰਕੇ ਨਹੀਂ ਹੱਸੀਦਾ ਉਹਦੇ 'ਚ ਕਹਿੰਦਾ।
ਹਾਂਜੀ ਹਾਂ।
ਅਤੇ ਉਹ ਮੈਂ ਨਾਲ ਗਾ ਰਿਹਾ ਉਹਦੇ, ਅਤੇ ਅਸੀਂ ਦੋਵੇਂ ਇਕੱਠੇ ਗਾ ਰਹੇ ਹਾਂ।
ਅੱਛਾ ਜੀ। ਹਾਂਜੀ ਹਾਂ, ਆਪੇ ਗੱਲ ਕਰਕੇ ਨਹੀਂ ਹੱਸੀ।
ਹਾਂ ਹਾਂ। ਅਤੇ ਉਹ ਫਿਰ ਉਹ ਕਹਿੰਦਾ ਜੀ ਮੈਂ ਕਰ ਤਾਂ ਦਊਂਗਾ। ਉਹ ਕਹਿੰਦੇ ਵੀ ਐਂ ਕਰ ਤੂੰ ਉੱਥੇ ਹੋਰ ਜਗ੍ਹਾ ਭੇਜ ਦੇ ਬੰਦਾ ਕਲਾਕਾਰ, ਅਸੀਂ ਪੁਲਿਸ ਨਾਲ ਭੇਜਾਂਗੇ। ਉੱਥੇ ਫਿਰ ਕਿੱਕਰ ਡਾਲੇ ਵਾਲੇ ਨੂੰ ਭੇਜਿਆ ਉਹਦਾ ਸ਼ਾਗਿਰਦ।
ਅੱਛਾ, ਕਿੰਨੇ ਸ਼ਾਗਿਰਦ ਸੀਗੇ ਉਹਦੇ? ਮੈਂ ਇੱਕ ਦਿਨ ਆਪਣੀ ਅਵਤਾਰ ਚਮਕ ਜੀ ਦੀ ਸੁਣੀ ਸੀਗੀ ਇੰਟਰਵਿਊ ਦੇ ਵਿੱਚ, ਉਹ ਕਹਿੰਦਾ ਵੀ ਅਸੀਂ ਪੰਜ ਕੁ ਸ਼ਾਗਿਰਦ ਸੀਗੇ ਉਹਦੇ ਜਿਹੜੇ।
ਦੇਖੋ ਜੀ, ਕਈ ਤਾਂ ਨੌ ਦੇ ਸ਼ਾਗਿਰਦ ਸੀ ਹੈਂ।
ਹਾਂ। ਹਾਂਜੀ।
ਇੱਕ ਗਾਣਾ ਛਿੰਦਾ ਜੀ ਨੇ ਗਾਇਆ ਸੀ, ਦੁਨੀਆ 'ਤੇ ਨਕਲੀ ਚਮਕੀਲੇ ਬਣ ਗਏ, ਰੋਟੀ ਖਾਣ ਦੇ ਵਸੀਲੇ ਬਣ ਗਏ।
ਹੂੰ। ਠੀਕ ਹੈ ਜੀ।
ਹੁਣ ਇੱਕ ਰਣਜੀਤ ਮਣੀ ਆ, ਉਹਦੀ ਮੈਂ ਫੋਟੋ ਜ਼ਰੂਰ ਦੇਖੀ ਸੀ, ਚਮਕੀਲੇ ਦੇ ਸਿਰ ਦੇ ਉੱਪਰ ਉਹ ਐਂ ਕਿਤਾਬ ਆਪਣੇ ਪੱਗ ਰੱਖ ਰਿਹਾ।
ਠੀਕ ਹੈ ਜੀ।
ਅਤੇ ਇੱਕ ਚਮਕ Chamkila, ਉਹ ਸੇਵਾ ਉਹਨੇ ਬਹੁਤ ਕੀਤੀ ਆ ਘਰੇ, ਉੱਥੇ ਉਹਨਾਂ ਦੀ ਗੱਡੀ ਵੀ ਧੋਣੀ ਉਹਨੇ।
ਹੂੰ।
ਮੈਂ ਚਮਕੀਲੇ ਨੂੰ ਪੁੱਛਿਆ, ਮੈਂ ਕਿਹਾ ਬੱਬੂ ਕੀ ਕਰਦਾ ਹੁੰਦਾ ਘਰੇ?
ਹੂੰ।
ਉਹ ਕਹਿੰਦਾ ਕਹਿੰਦਾ ਉਹਦਾ ਇੱਕ ਕੰਮ ਆ, ਗੱਡੀ ਧੱਕਾ ਲਾ ਕੇ ਅੰਦਰ ਕਰ ਦਿੰਦਾ, ਧੱਕਾ ਲਾ ਕੇ ਬਾਹਰ ਕੱਢ ਦਿੰਦਾ।
ਅੱਛਾ ਜੀ।
ਕਹਿੰਦਾ ਚਲਾਉਂਦਾ ਨਹੀਂ ਹੈ, ਉਹ ਚਲਾਉਣੀ ਨਹੀਂ ਆਉਂਦੀ। ਅਤੇ ਉਹ ਟੀਚਰ ਵੀ ਕਰ ਦਿੰਦਾ ਸੀ ਨਾ ਵੀ ਕਰਤਾ ਖੇਡਾਂ। ਅਤੇ ਇੱਕ ਇਹ ਆ ਮੈਂ ਦੇਖਿਆ ਕਿੱਕਰ ਹੋਣੇ ਵੀ ਨਾਲ ਰਹੇ ਨੇ। ਅਤੇ ਬਾਕੀ ਮੈਂ ਹੋਰ ਨਹੀਂ, ਮੈਂ ਮੈਂ ਇੰਨਾ ਚਿਰ ਹੋ ਗਿਆ, ਮੈਨੂੰ ਤਾਂ ਇਹ ਨਹੀਂ ਵੀ ਜਿਹੜਾ ਉਹਦਾ ਕਲਾਕਾਰ ਨੂੰ ਸਿਖਾਉਣ ਦਾ ਟਾਈਮ ਹੀ ਨਹੀਂ ਸੀ ਉਹਦੇ ਕੋਲ ਯਾਰ। ਪਹਿਲਾਂ ਆਪ ਦੇਖੋ, ਜਿਹੜੇ ਬੰਦੇ ਨੇ ਆਪ ਆ ਕੇ ਗੀਤ ਲਿਖਣੇ ਆ, ਤਰਜ਼ਾਂ ਬਣਾਉਣੀਆਂ, ਉਹਨੂੰ ਸਿਖਾਉਣ ਦਾ ਟਾਈਮ ਕਿੱਥੇ ਹੋਊ?
ਹੂੰ ਹਾਂਜੀ ਹਾਂ।
ਹਾਂ, ਇੱਕ ਪੱਪੀ ਹੁੰਦਾ ਸੀ, ਮੈਂ ਫਗਵਾੜੇ ਦਾ, ਉਹਨੂੰ ਮੈਂ ਪੱਪੀ ਪੱਪੀ ਕਹਿੰਦਾ ਹੁੰਦਾ ਸੀ। ਉਹਦਾ ਨਾਂ ਬਾਅਦ ਚ ਬਣ ਗਿਆ ਅਰਸ਼ੀ, ਅਮਰ ਅਰਸ਼ੀ।
ਅਮਰ ਅਰਸ਼ੀ। ਅੱਛਾ।
ਉਹ ਤਾਂ ਐਂ ਗਊ ਵਾਂਗੂ ਬੈਠਾ ਰਹਿੰਦਾ ਸੀ, ਚੁੱਪ ਚਪੀਤਾ, ਬਸ ਚਾਹ ਲਿਆਉਣੀ, ਕਿਤੇ ਚਾਹ ਪਿਲਾ ਦੇਣੀ। ਅਤੇ ਉਹ ਉਹਨੇ ਸੇਵਾ ਵੀ ਕੀਤੀ, ਉਹਨਾਂ ਦੇ ਪਿੰਡ ਵੀ ਅਸੀਂ ਗਏ ਸੀ, ਜਿਵੇਂ ਪੈਡਲ ਲਾਉਂਦੇ ਹੁੰਦੇ ਆ ਟਰਾਲੀਆਂ 'ਚ ਖੜ੍ਹ ਕੇ, ਮੈਂ ਨਾਲ ਗਿਆ ਸੀ ਅਤੇ ਪ੍ਰੋਗਰਾਮ ਲਾਇਆ। ਉਹ ਦੇਖ ਲਓ ਵੀ ਉਹ ਵੀ ਸਿਖਰ 'ਤੇ ਪਹੁੰਚ ਗਿਆ।
ਉਹ ਵੀ ਹਾਂ ਅਮਰ ਅਰਸ਼ੀ।
ਐਂ ਐਂ ਨਹੀਂ, ਉਹਨਾਂ ਦੇ ਚਮਕੀਲੇ ਦੇ ਸ਼ਾਗਿਰਦਾਂ ਨੇ ਵੀ ਨਾਂ ਕੀਤਾ।
ਹਾਂ ਨੌ ਹੋਇਆ ਜੀ।
ਹਾਂ, ਹੋਰ ਜੀ,
ਹੂੰ ਤੇ ਠੀਕ ਚਲੋ ਜੀ, ਬਹੁਤ ਬਹੁਤ ਅਮ, ਧੰਨਵਾਦ ਤੁਹਾਡਾ, ਤੁਸੀਂ ਆਪਣਾ ਸਮਾਂ ਦਿੱਤਾ ਸਾਨੂੰ।
ਮਿਹਰਬਾਨੀ, thank you ਜੀ, ਮਿਹਰਬਾਨੀ।
ਸੋ ਇਹ ਸੀਗੇ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।